ਲੈ ਵੀ Calgary 'ਚ ਪਹੁੰਚ ਚੁੱਕੇ ਹਾਂ ਆਪਾਂ, ਨਾਰਥ ਈਸਟ ਏਰੀਆ। ਤੁਹਾਨੂੰ ਮੈਂ ਖਾਸ ਗੱਲ ਦੱਸ ਦਿਆਂ, ਜਿਹੜੇ ਮਰਜ਼ੀ ਅਲਾਏ ਵੀਲ ਲੈ ਲਓ, ਜਿਹੜੇ ਮਰਜ਼ੀ ਟਾਇਰ ਲੈ ਲਓ, ਗੱਡੀ ਧਵਾ ਲਓ, ਟਰੱਕ ਧਵਾ ਲਓ, ਕੁਛ ਮਰਜ਼ੀ ਕਰਾ ਲਓ, ਤੇ ਆਇਓ ਕਿੱਥੇ? ਨਾਰਥ ਈਸਟ ਏਰੀਆ ਆ। ਨਾਲ ਹੀ ਇੱਧਰ ਹਸਪੀਟਲ ਰਹਿ ਗਿਆ ਆ, ਕਾਸਕੋ ਵੀ ਨੇੜੇ ਆ। ਆਉਣਾ ਕਿੱਥੇ ਆ? ਸਰੀ wheels and tires ਵਾਲਿਆਂ ਕੋਲੇ। ਬਹੁਤ ਵੱਡਾ ਨਾਮ ਆ ਬੀਸੀ ਦੇ ਵਿੱਚ ਵੀ, ਐਬਸਫੋਰਡ ਦੇ ਵਿੱਚ ਵੀ ਇਹਨਾਂ ਦੀ ਬ੍ਰਾਂਚ ਹੈਗੀ ਆ, ਸਰੀ 'ਚ ਵੀ ਹੈਗੀ ਆ। ਪਹਿਲਾਂ ਸਰੀ ਸੀ ਕਰਕੇ ਤਾਂ ਕਰਕੇ ਹੁਣ ਸਾਰੇ ਪਾਸੇ ਸਰੀ ਸਰੀ ਕੋਈ ਚੱਲਦਾ। ਇਸ ਵਕਤ ਹੈ ਆਪਾਂ Calgary 'ਚ ਆ। ਬਾਈ ਨਵਤੇਜ ਆਪਣੇ ਵੀਰੇ, ਸਤਿ ਸ੍ਰੀ ਅਕਾਲ, ਕੀ ਹਾਲ ਨੇ? ਤੇ ਬਾਈ ਦੀਪ, ਚੜ੍ਹਦੀ ਕਲਾ?
ਸਤਿ ਸ਼੍ਰੀ ਅਕਾਲ, ਠੀਕ ਠਾਕ ਜੀ, ਵਧੀਆ।
ਤੁਹਾਡੀ ਡਿਊਟੀ ਇੱਥੇ ਹੁੰਦੀ ਆ, ਕਿਵੇਂ ਹੋ ਫਿਰ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ ਜੀ।
ਇਹ ਸਹੀ ਐਡਰੈਸ ਹੀ ਦੱਸਿਆ ਮੈਂ, ਨਾਰਥ ਈਸਟ ਏਰੀਆ?
ਹਾਂਜੀ,
ਤੇ ਅਸੈਸਰੀ ਵੀ ਤੁਹਾਡੇ ਕੋਲ ਸਾਰੀ ਹੁੰਦੀ ਆ?
ਏ ਟੂ ਜ਼ੈਡ, ਹਾਂਜੀ।
ਏ ਟੂ ਜ਼ੈਡ ਅਸੈਸਰੀ ਹੁੰਦੀ ਆ। ਆਜੋ, ਐਡਰੈਸ ਮੈਂ ਰਿਟਨ ਦੇ ਵਿੱਚ ਵੀ ਪਾ ਦੂੰਗਾ। ਆਪਾਂ ਦੇਖੀਏ ਮਾੜਾ ਜਿਹਾ, ਕਰੀਏ ਵਿਜ਼ਿਟ।
ਚਲੋ ਜੀ।
ਆਜੋ ਦੀਪ ਵੀਰੇ, ਦੇਖੀਏ ਵੀ ਕੀ ਗੱਲਬਾਤ ਆ। ਤੇ ਨਾਲ ਹਸਪੀਟਲ ਆ ਗਿਆ ਹਨਾ, ਏਰੀਆ ਖੁੱਲਾ ਜਿਹਾ ਹੀ ਹੈ, ਟ੍ਰੈਫਿਕ ਵਾਲਾ ਏਰੀਆ ਘੱਟ ਜਾਪਦਾ। ਆਜੋ। ਤੇ ਆਹ ਹੋ ਗਏ ਅਲਾਈ wheels ਹਨਾ, ਇਹ ਸਾਰੀਆਂ ਤਰ੍ਹਾਂ ਦੇ ਕੈਟਾਗਰੀਜ਼ ਦੇ ਵਿੱਚ ਆ, ਕਾਰਾਂ ਦੇ, ਟਰੱਕਾਂ ਦੇ,
ਕਾਰ, ਟਰੱਕ, ਏਟੀਵੀ ਹੋ ਗਿਆ, ਸਭ ਚੀਜ਼ ਦੇ ਮਿਲਣਗੇ।
ਹੂੰ ਸਾਰੀਆਂ ਚੀਜ਼ਾਂ ਦੇ ਇਹ ਹੋ ਗਏ। ਤੇ ਇਧਰਲੇ ਪਾਸੇ ਆਜੋ ਹੋਰ। ਤੇ ਆਹ ਇੱਧਰ ਕੀ ਰੱਖੀ ਬੈਠੇ ਹੋ? ਐਸੈਸਰੀ ਹੋ ਗਈ
ਇਹ ਛੋਟੀਆਂ ਕਾਰਾਂ ਦੇ ਹੋ ਗਈ, ਜਿਵੇਂ ਕਰੋਲਾ ਹੋ ਗਈ ਜਾਂ ਹੋਂਡਾ ਸਿਵਿਕ ਹੋ ਗਈ।
ਆ, ਨੇੜੇ ਕਰਕੇ ਦਿਖਾ ਦਿਓ ਵੀਰੇ। ਹਾਂ, ਨੇੜੇ ਕਰਕੇ। ਅੱਛਾ ਲੈ, ਇਹ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਸਰੀ ਵਾਲੀ, ਤੁਸੀਂ ਵੇਖੀ ਹੋਣੀ ਆ ਦਰਸ਼ਕੋ। ਮਤਲਬ ਜੋ ਹੂਬਹੂ ਵੈਰਾਈਟੀ ਉਹੀ ਤੁਹਾਨੂੰ ਇੱਥੇ ਮਿਲ ਜਾਣਾ। ਕਿਉਂ ਨਵਤੇਜ ਵੀਰ, ਇਦਾਂ ਹੀ ਆ ਗੱਲ? ਤੇ ਆ ਦੇਖ ਸਕਦੇ ਹੋ। ਤੇ ਅਸੈਸਰੀ 'ਚ ਕੀ ਕੀ ਹੋਊਗਾ ਆਪਣੇ ਕੋਲੇ?
ਅਸੈਸਰੀ ਭਾਜੀ ਐਗਜ਼ੌਸਟ ਮਿਲ ਜਾਂਦਾ, ਇਨਟੇਕ ਮਿਲ ਜਾਂਦੇ ਆ ਪਰਫਾਰਮੈਂਸ ਵਾਸਤੇ।
ਹੂੰ
ਕੋਈ ਵੀ ਗੱਡੀ ਦੇ ਇੰਜਨ ਨੂੰ ਰਿਲੇਟਡ ਟਿਊਨਿੰਗ ਕਰਾਉਣੀ ਆ, ਉਹਦੇ ਬਾਰੇ ਉਹਦੇ ਪਾਰਟ ਮਿਲ ਜਾਣਗੇ। ਵਾਈਪਰ ਤੋਂ ਲੈ ਕੇ ਟਿਪ ਤੱਕ ਐਗਜ਼ੌਸਟ ਦੀ, ਉਹ ਚੀਜ਼ਾਂ ਸਾਡੇ ਕੋਲ ਅਵੇਲੇਬਲ ਹੈ ਜੀ।
ਹੂੰ ਸਾਰਾ ਹੀ। ਤੇ ਮੰਗਾਈ ਵੀ ਜਾ ਜਾਂਦੀ ਹੈ ਗੱਲਬਾਤ ਕਰਕੇ।
ਜੇ ਨਹੀਂ ਹੁੰਦੀ, ਉਹ ਮੰਗਾਈ ਵੀ ਜਾ ਸਕਦੀ।
ਤੇ ਆਹ ਕੀ ਰੱਖੀ ਬੈਠੇ ਹੋ ਇਹ?
ਇਹ ਭਾਜੀ ਇਹ ਹੁੰਦਾ ਟੌਨਿਕ ਕਵਰ, ਇਹ ਉਹਦਾ ਸੈਂਪਲ ਆ।
ਹਾਂ,
ਇਹ ਜਿਵੇਂ ਟਰੱਕ ਦੇ ਪਿੱਛੇ ਬੈੱਡ ਨੂੰ ਕਵਰ ਕਰਨ ਵਾਸਤੇ ਹੁੰਦਾ ਹੈ।
ਜਿਵੇਂ ਆਹ ਫੋਟੋ 'ਚ।
ਹਾਂਜੀ, ਇਹ ਪ੍ਰੋਪਰ ਇਹ ਖੁੱਲ ਵੀ ਜਾਂਦਾ ਦਿਖਾਉਣ ਨੂੰ, ਕਿਸੇ ਨੂੰ ਦਿਖਾਉਣਾ ਹੋਵੇ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ।
ਇਹ ਖੁ
ਇਸ ਤੇ ਤਾਂ ਲੌਕ ਲੂਕ ਲੱਗਦਾ ਮੈਨੂੰ ਕਿਸੇ ਪਾਸੇ।
ਇੱਥੇ ਲੌਕ ਹੋਇਆ ਲੱਗਦਾ।
ਅੱਛਾ ਲੌਕ, ਚਲੋ ਕੋਈ ਨਹੀਂ, ਆਪਾਂ ਨੇੜੇ ਕਰਕੇ ਦਿਖਾ ਦਿੰਦੇ ਹਾਂ। ਆਹ ਚੀਜ਼ ਹੀ ਹੈ ਸੇਮ ਸੇਮ।
ਸੇਮ, ਐਗਜ਼ੈਕਟ ਸੇਮ ਹੁੰਦੀ ਹੈ।
ਆਹ ਦੇਖ ਸਕਦੇ ਹੋ ਦਰਸ਼ਕੋ। ਤੇ ਆਹ ਕੀ ਹੈ ਵੀ?
ਇਹ ਸ਼ੌਕਰ ਦੇ ਬੂਟ ਹੁੰਦੇ ਆ, ਮਿੱਟੀ ਘੱਟੇ ਤੋਂ ਬਚਾਉਣ ਨੂੰ।
ਹੂੰ ਇਦੋਂ ਗੱਡੀ ਵਾਸ਼ਿੰਗ ਦਾ ਵੀ ਆਪਣੇ ਕੋਲ ਹੈਗਾ ਹਨਾ।
ਹਾਂਜੀ ਹਾਂਜੀ
ਹਾਂ, ਤੇ ਨਵਤੇਜ ਵੀਰੇ, ਮਾਰਕਾ ਤੁਹਾਡਾ ਇੱਥੇ ਵੀ ਚੰਗਾ ਮਾਰਿਆ ਵੀ, ਵੈਰਾਈਟੀ ਦੀ ਗੱਲ ਆ ਸਾਰੀ ਹਨਾ। ਆਹ ਦੇਖ ਲੈ ਇੱਧਰ ਆ wheels ਹੋ ਗਏ। ਤੇ ਬਾਕੀ ਜਿਹੇ ਜੀ ਫੋਟੋ ਭੇਜ ਦੇ ਕੋਈ wheels ਦੀ, ਉਹੋ ਜਿਹਾ ਵੀ ਤੁਸੀਂ ਪ੍ਰੋਵਾਈਡ ਕਰਾ ਸਕਦੇ ਹੋ?
ਹਾਂਜੀ, ਉਹ ਮੰਗਾ ਵੀ ਸਕਦੇ ਆ ਤੇ ਜੇ ਕੋਈ ਕਵੇ ਬਣਵਾ ਵੀ ਸਕਦੇ ਆ।
ਹਾਂ, ਜਿਵੇਂ ਅੱਗੇ ਬਾਈ ਜੀ ਗੱਲ ਕਰਦੇ ਸੀ ਆਪਾਂ, ਜੇ ਕਿਸੇ ਨੇ ਨਾਂ ਲਿਖਾਉਣਾ, ਗੋਤ ਲਿਖਾਉਣਾ, ਫਰਮ ਦਾ ਨਾਂ ਲਿਖਾਉਣਾ, ਉਹ ਵੀ ਸਾਰਾ ਕੁਝ।
ਉਹ ਸਭ ਕੁਝ ਹੋ ਜਾਂਦਾ ਜੀ।
ਇਹ ਵੱਡੀ ਗੱਲ ਆ। ਤੇ ਟਾਇਰਾਂ ਦੇ ਮਸਲੇ ਤੇ ਬ੍ਰਾਂਡਡ ਹੀ ਆ ਸਾਰੇ ਜਾਂ ਕੁਛ ਜਿਵੇਂ ਚਾਈਨੀਜ਼ ਵੀ ਕਈ ਹਾਈ ਵਧੀਆ ਕੁਆਲਿਟੀ ਦੇ ਆਉਂਦੇ ਆ?
ਮੋਸਟਲੀ ਬ੍ਰਾਂਡਡ ਹੀ ਰੱਖਦੇ ਆ ਜੀ, ਪਰ ਜੇ ਕਿਸੇ ਦੀ ਡਿਮਾਂਡ ਆਉਂਦੀ ਹੈ ਵੀ ਸਾਨੂੰ ਇਹੀ ਬ੍ਰਾਂਡ ਚਾਹੀਦਾ, ਚਾਈਨੀਜ਼ ਹੋਵੇ ਜਾਂ ਕੋਰੀਅਨ ਹੋਵੇ, ਉਹ ਚੀਜ਼ ਅਵੇਲੇਬਲ ਕਰਾ ਲਈਦੀ ਹੈ ਜੀ।
ਹਾਂ ਹੂੰ ਹਾਂ, ਟਾਇਰਾਂ 'ਚ ਵੀ ਤੁਹਾਡੇ ਕੋਲ ਤਾਂ ਬਹੁਤ ਆ। ਤੇ ਇੱਕ ਹੋਰ ਭਰਾ ਬੇਨਤੀ ਆ, ਕੋਈ ਆਪਣਾ ਨਾਂ ਲੈ ਕੇ ਆਵੇ ਵੀ ਵੀਡੀਓ ਦੇਖ ਕੇ ਆਏ ਤੇ ਭਰਾ ਬਣ ਕੇ ਰਿਆਇਤ ਕਰ ਦਿਓ। ਉਹ ਤੁਹਾਡਾ ਰੇਟ ਪਹਿਲਾਂ ਠੀਕ ਹੁੰਦਾ ਮੈਂ ਕਿਉਂ ਬਾਈ ਨਵਤੇਜ ਵੀਰੇ?
ਜ਼ਰੂਰ ਜੀ, ਜ਼ਰੂਰ ਜ਼ਰੂਰ ਜ਼ਰੂਰ।
ਇਹ ਗਵਾਹੀ ਪਵਾ ਲਈ ਆ ਮੈਂ ਪਹਿਲਾਂ ਹੀ ਤੇ ਹਨਾ, ਤੇ ਗੱਲ ਇਹ ਆ ਵੀ ਕਿਸੇ ਕੋਈ ਆਵੇ ਵੀ ਵੀਡੀਓ ਦੇਖ ਕੇ ਆਏ ਤੇ ਉਚੇਚੇ ਤੌਰ ਤੇ, ਹਾਂ, ਤੇ ਇੱਕ ਭਰਾ ਬਣ ਕੇ ਸ਼ੇਅਰ ਲਾਜ਼ਮੀ ਕਰ ਦਿਓ।
ਹਾਂਜੀ ਹਾਂਜੀ
ਇੱਕ ਆ ਟਰੱਕ ਖੜੇ ਆ, ਇਹ ਯੂ ਹਾਲ ਕੀ ਕਹਿੰਦੇ ਇਹਨੂੰ,
ਹਾਂਜੀ, ਆਪਣੇ ਕੋਲ ਯੂ ਹਾਲ ਵੀ ਹੈਗਾ ਜੀ।
ਇਹ ਇਹ ਕੀ ਕਰਦੇ ਹੋ?
ਇਹ ਕਿਸੇ ਨੂੰ ਵੀ ਜੇ ਮੂਵਿੰਗ ਵਾਸਤੇ ਲੋਕੀ ਇੱਥੋਂ ਮੂਵ ਹੁੰਦੇ ਆ, ਐਡਮਿੰਟਨ ਜਾਂ ਸਰੀ ਨੂੰ ਜਾਣਾ ਹੁੰਦਾ, ਉਹ ਇੱਥੋਂ ਟਰੱਕ ਲੈ ਜਾਂਦੇ ਆ ਤੇ ਉੱਥੇ ਜਾ ਕੇ ਛੱਡ ਦਿੰਦੇ ਆ।
ਹਾਂ, ਮਤਲਬ ਇੱਥੇ ਮੋੜ ਕੇ ਖੜਾਉਣ ਦੀ ਲੋੜ ਨਹੀਂ,
ਹਾਂ, ਇੱਥੇ ਦੁਬਾਰਾ ਵਾਪਸ ਆਉਣ ਦੀ ਲੋੜ ਨਹੀਂ, ਕਿਰਾਇਆ ਦੇਣਾ ਉਹਨਾਂ ਨੂੰ।
ਬਸ ਇਕੱਲਾ ਕਿਰਾਇਆ ਦੇਣਾ ਉਹਨਾਂ ਨੇ ਤੇ ਟਰੱਕ ਲੈ ਜਾਣਾ ਭਰ ਕੇ, ਜਿੱਧਰ ਮਰਜ਼ੀ ਲੈ ਜਾਓ।
ਟਰੱਕ ਵੱਡੇ ਛੋ ਵੱਡੇ ਤੋਂ ਲੈ ਕੇ ਛੋਟੇ ਤੱਕ ਸਾਰੇ ਅਵੇਲੇਬਲ ਆ। ਦਾ
ਇਹ ਆਪਣਾ ਇਹ ਸਰੀ ਦੇ ਵਿੱਚ ਹੀ, ਸੌਰੀ ਬੀਸੀ ਤੱਕ ਹੀ ਆ ਜਾਂ ਹਰੇਕ ਰੋਡ ਤੇ ਹੀ ਆ?
ਨਹੀਂ, ਇਹ ਮੈਂ Canada, America ਸਾਰੇ ਕਿਤੇ ਚੱਲਦਾ ਜੀ।
U S, Canada, anywhere.
ਅੱਛਾ ਅੱਛਾ, ਕੈਨੇਡਾ ਤੇ ਅਮਰੀਕਾ 'ਚ ਕਿਤੇ ਵੀ ਦਰਸ਼ਕੋ ਸਮਾਨ ਦੀ ਢੋਆ ਢਵਾਈ ਆਪਦੇ ਕਰਨੀ ਹੈ, ਸਮਾਨ ਦੀ ਘਰ ਚੇਂਜ ਕਰਨਾ ਜੇ ਹਨਾ, ਮੂਵ ਕਰਨਾ ਕੁਛ ਵੀ, ਤਾਂ ਭਾਈ ਆਹ ਵੀ ਟਰੱਕ ਇਹਨਾਂ ਕੋਲੇ ਹੈਗੇ ਆ।
ਹਾਂਜੀ,
ਇਹ ਫਰੈਂਚਾਈਜ਼ੀ ਹੋਊਗੀ ਤੁਹਾਡੇ ਕੋਲੇ, You hall the franchise ਹੋਊਗੀ, ਇਹ ਵੀ ਵੱਡੀ ਗੱਲ ਹੀ ਆ।
You hall the franchise ਹੈਗੀ।
ਤੇ ਇੱਧਰਲੇ ਪਾਸੇ ਬਾਈ ਜੀ ਆਪਣੀਆਂ ਵੀਲ ਬੈਲੈਂਸ ਆਪਣਾ ਵਰਕਸ਼ਾਪ ਆ ਗਈ ਹੈ ਨਾ, ਮਗਰ ਖੁੱਲਾ ਥਾਂ, ਪਾਰਕਿੰਗ ਦਾ ਕੋਈ ਡਿੱਕਾ ਨਹੀਂ ਹੈ ਨਾ ਆਪਣੇ ਕੋਲ, ਸੁੱਖ ਨਾਲ ਦਾਤੇ ਦੀ ਪੂਰੀ ਮਿਹਰ ਆ।
ਹਾਂਜੀ, ਇੱਧਰ ਆਪਣੀ ਵਰਕਸ਼ਾਪ ਆ ਗਈ।
ਆ ਅਲਾਈਨਮੈਂਟ ਵੀਲ ਬੈਲੈਂਸ ਆ ਨਾ, ਜੋ ਵੀ ਸੈਟਿੰਗ ਕਰਨੀ ਆ ਇੱਧਰ।
ਹਾਂਜੀ ਹਾਂਜੀ ਹਾਂਜੀ, ਇੱਧਰ ਸਾਰੀਆਂ ਮਸ਼ੀਨਾਂ ਹੋ ਗਈਆਂ, ਇੱਥੇ ਸਾਰੀਆਂ ਗੱਡੀਆਂ ਦਾ ਕੰਮ ਜਿੱਥੇ।
ਹਾਂ, ਤੇ ਆਪਣਾ ਦਿਖਾ ਦਿਓ ਵੀਰ, ਇੱਧਰਲੇ ਪਾਸੇ ਅਲਾਈਨਮੈਂਟ ਬੈਲੈਂਸ ਵਾਲਾ ਹੋ ਗਿਆ, ਆ ਆ ਗਿਆ ਆਪਣਾ ਜੇਕਰ ਟਾਇਰ ਟੂਰ ਚੇਂਜ ਕਰਨਾ।
ਹਾਂਜੀ, ਇਹ ਬੇਆਂ ਹੋ ਗਈਆਂ।
ਹੂੰ, ਇਹ ਹੋ ਗਿਆ ਆਪਣਾ ਵਰਕਸ਼ਾਪ ਵਾਲਾ ਏਰੀਆ। ਇਦੋਂ ਬਿਨਾਂ ਤੁਸੀਂ ਗੱਡੀਆਂ ਧੋਣ ਵਾਲੇ ਤੇ ਵੀ, ਇਹ ਟਰੱਕ ਧੋਣ ਵਾਲੇ ਇੱਥੇ ਘੱਟ ਆ ਕੈਲਗਰੀ ਚ ਨਾ, ਉਹ ਤੁਹਾਡੇ ਕੋਲ ਹੈਗਾ, ਉਹ ਖੁੰਝੇ ਤੇ ਵੀ ਹੈਗਾ ਵਾ।
ਹਾਂਜੀ, ਆਪਣੇ ਕੋਲ ਹੈਗਾ ਕਾਰਨਰ।
ਆਪਦੇ ਆਪ ਵੀ ਗੱਡੀ ਧੋਣੀ ਆ ਉਹ ਵੀ ਧੋ ਸਕਦੇ ਹੋ ਤੁਸੀਂ, ਜਿਵੇਂ ਇੱਧਰ ਆ ਦੇ, ਕਿਉਂਕਿ ਟਿਕਟ ਮਿਲ ਜਾਂਦੀ ਹੈ ਜੇ ਕੈਲਗਰੀ ਚ ਨਾ ਧੋਣ ਵਾਲੀ, ਹਾਂ ਟਿਕਟ ਮਿਲ ਜਾਂਦੀ ਇਸ ਕਰਕੇ।
ਹਾਂਜੀ ਹਾਂਜੀ
ਆ ਜਿਵੇਂ ਇਹਨਾਂ ਕੋਲੇ ਕਾਫੀ ਹੈਗੇ ਆ, ਇੱਕ ਦੋ ਤਿੰਨ ਚਾਰ ਤੇ ਦੋ ਹੈਗੇ ਆ ਆਪਦੇ ਆਟੋਮੈਟਿਕ ਵਾਲੇ,
ਇੱਕ ਆਟੋਮੈਟਿਕ ਵਾਲਾ ਹੈਗਾ, ਨਾਲ ਉਹਦੇ ਟਰੱਕ ਵਾਸ਼ ਹੈਗਾ।
ਇੱਕ ਟਰੱਕ ਵਾਲਾ ਜੀ,
ਇੱਕ ਟਰੱਕ ਵਾਸਤੇ ਆਟੋਮੈਟਿਕ, ਇੱਕ ਕਾਰ ਵਾਸਤੇ।
ਹਾਂਜੀ ਹਾਂਜੀ, ਤੇ ਆਪਣੇ ਕੋਲੇ ਦਸ ਬੇ ਹੈਗੇ ਮੈਨੂਅਲ ਵਾਸ਼, ਠੀਕ ਹੈ ਕੋਈ ਵੀ।
ਦਸ ਵੇ ਹੈਗੇ ਆ ਮੈਨੂਅਲ, ਹੱਥ ਨਾਲ ਧੋਣੀ ਆ ਜੇ,
ਇਹ ਸੱਤੇ ਦਿਨ ਹੀ ਓਪਨ ਹੁੰਦੇ ਆ।
ਸੱਤੇ ਦਿਨ ਐਤਵਾਰ ਨੂੰ ਵੀ।
ਹਾਂਜੀ, ਚੌਵੀ ਘੰਟੇ।
ਚੌਵੀ ਘੰਟੇ ਹੁੰਦਾ ਜੀ।
ਤੇ ਜਿਵੇਂ ਇੱਕ ਉੱਥੇ ਮੈਨੂੰ ਦਰਸ਼ਕਾਂ ਨੂੰ ਗੱਲ ਬਹੁਤ ਚੰਗੀ ਲੱਗੀ ਯਾਰ, ਕੋਈ ਅਪਾਇੰਟਮੈਂਟ ਦੀ ਲੋੜ ਨਹੀਂ, ਜਦੋਂ ਮਰਜ਼ੀ ਆ ਜਾਓ।
ਹਾਂਜੀ, ਜਦੋਂ ਮਰਜ਼ੀ ਆਓ।
ਉਹ ਹਨਾ ਉਹ ਠੀਕ ਆ, ਕਿਉਂਕਿ ਕਿਸੇ ਕੋਲ ਕਿਤੇ ਕਿਹੜੇ ਵੇਲੇ ਫਰੀ ਆ ਅਗਲਾ ਕੋਈ, ਤੁਸੀਂ ਤਾਂ ਹੁਣ ਇੱਥੇ ਹੈਗੇ ਹੀ ਹੋ ਖੈਰ ਨਾ, ਅਪਾਇੰਟਮੈਂਟ ਲੈਣ ਦੀ ਲੋੜ ਨਹੀਂ, ਸਿੱਧੇ ਹੀ ਆ ਖੜੋ ਇੱਥੇ।
ਹਾਂਜੀ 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 ਹਾਂਜੀ।
ਤੇ ਆਹ ਹੋ ਗਿਆ, ਆਹ ਆ ਗਿਆ ਟਰੱਕਾਂ ਵਾਸਤੇ ਪਰਲੇ ਪਾਸੇ। ਹਾਂ, ਸਿੱਕਾ ਪਾਓ। ਟਰੱਕ ਵਾਸ਼ ਕੈਲਗਰੀ 'ਚ ਸੁੱਖ ਨਾਲ ਬਹੁਤ ਘੱਟ ਆ, ਤੇ ਇਹ ਆਪਣੇ ਬੰਦਿਆਂ ਨੇ ਸਰੀ wheels ਐਂਡ tires ਯਾਦ ਰੱਖ ਲਿਓ, ਆ ਟਰੱਕ ਵਾਸ਼ ਵਾਲਾ ਵੀ ਇੱਧਰਲੇ ਪਾਸੇ ਹੈਗਾ ਵਾ ਆ ਲੈ, ਕਿਉਂਕਿ ਇੱਧਰ ਇਹਦੀ ਛੱਤ ਉੱਚੀ ਆ।
ਹਾਂਜੀ,
ਹੂੰ, ਦੇਖ ਸਕਦੇ ਹੋ ਦਰਸ਼ਕੋ।
ਇੱਧਰ ਟੱਚਲੈਸ ਵਾਸ਼ ਹੈਗਾ।
ਇਹ ਟੱਚਲੈਸ, ਹਾਂ, ਆਪਦੇ ਆਪ ਹੀ ਉਹ ਫੱਟਾ ਜਾਂ ਘੁੰਮਣਾ ਤੇ ਗੱਡੀ ਧੋਤੀ ਜਾਣੀ ਆ, ਪਤਾ ਆਪਣੇ ਦਰਸ਼ਕਾਂ ਨੂੰ। ਤੁਹਾਡੇ ਕੋਲ ਟਾਇਰ ਹੋ ਗਏ, ਅਲਾਈ ਵੀਲ ਹੋ ਗਏ, ਐਕਸੈਸਰੀ ਹੋ ਗਏ, car wash ਹੋ ਗਿਆ, ਟਰੱਕ ਵਾਸ਼ ਹੋ ਗਿਆ, U-Haul ਇਹ ਹੋ ਗਏ।
ਹਾਂਜੀ,
ਤੇ ਦਰਸ਼ਕੋ, ਜੋ ਮਰਜ਼ੀ ਇਹਨਾਂ ਕੋਲੇ ਫੋਨ ਕਰਕੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ, ਨੰਬਰ ਵੀ ਪਾ ਦੂੰਗਾ ਮੈਂ। ਇੱਕ ਭਰਾ ਮੈਨੂੰ ਦੱਸਿਓ ਕਿ ਕੈਲਗਰੀ ਦਾ ਸਭ ਤੋਂ ਸਸਤਾ car wash ਆਪਣਾ?
ਹਾਂਜੀ।
ਸ਼ੈਂਪੂ ਤਾਂ ਨਹੀਂ ਮਾੜੇ ਪਾਈ ਬੈਠੇ
ਨਹੀਂ ਨਹੀਂ, ਸ਼ੈਂਪੂ ਵੀ ਪੂਰਾ ਟੌਪ ਕੁਆਲਿਟੀ ਦਾ ਮਿਲੂਗਾ ਜੀ।
ਪੂਰੀ ਇਹ? ਕਿਉਂਕਿ ਇਹ ਅੱਗੇ ਨਾ ਮੈਨੂੰ ਮੈਂ ਜਦੋਂ ਵੀਡੀਓ ਕਰਨੀ ਸੀ, ਮੈਨੂੰ ਦੱਸਿਆ ਭਰਾਵਾਂ ਨੇ, ਕਹਿੰਦੇ ਵੀ ਇਹਨਾਂ ਦਾ ਰੇਟ ਸਭ ਤੋਂ ਘੱਟ ਆ। ਮੈਨੂੰ ਇਹਨਾਂ ਨੇ ਨਹੀਂ ਸੀ ਦੱਸਿਆ, ਕਹਿੰਦੇ ਵੀ ਇਹ ਮਿੰਟ ਵੱਧ ਦਿੰਦੇ ਆ, ਇੱਕ ਇਹਨਾਂ ਦੇ ਕਹਿੰਦੇ ਸ਼ੈਂਪੂ ਸ਼ੈਂਪੂ ਚੰਗੇ ਪਾਏ ਹੁੰਦੇ ਆ। ਇਹ ਬਾਈ ਗੱਲ ਚੰਗੀ ਆ।
ਇੱਕ ਸਾਡੇ ਲੈਣ ਤੋਂ ਪਹਿਲਾਂ ਕਾਫੀ ਕੰਪਲੇਨ ਹੁੰਦੀਆਂ ਸੀ ਵੀ ਇੱਥੇ ਪ੍ਰੈਸ਼ਰ ਘੱਟ ਹੁੰਦਾ ਹੈ।
ਹਾਂ ਹਾਂ
ਜਦੋਂ ਦਾ ਅਸੀਂ ਲਿਆ, ਹੁਣ ਕਿਸੇ ਨੂੰ ਕੋਈ ਕੰਪਲੇਨ ਨਹੀਂ ਪ੍ਰੈਸ਼ਰ ਦੀ। ਪੂਰਾ ਪ੍ਰੈਸ਼ਰ ਬੰਨ ਕੇ ਆਉਂਦਾ ਤੇ ਲੋਕੀ ਦੋ ਹੱਥਾਂ ਨਾਲ ਫੜ ਕੇ ਰੱਖਦੇ ਆ ਗੰਨ ਨੂੰ ਵੀ ਹੱਥੋਂ ਨਿਕਲਦੀ ਹੈ।
ਹੂੰ ਸਟੇਨਰ ਦਾ ਸਟੇਨ ਗਨ ਵਾਲਾ ਕੰਮ ਕਰਤਾ ਇਹਨਾਂ ਨੇ।
ਹੌਟ ਵਾਟਰ ਆਉਂਦਾ।
ਹੌਟ ਵਾਟਰ, ਗਰਮ ਠੰਡਾ ਵੀ ਉਹ ਵੀ ਮਿਲੂਗਾ ਸੁਬਹ ਹਨਾ,
ਹਾਂਜੀ, ਜਾਂ ਜਿੰਨਾ ਵਾਸ਼ ਹੈ ਹੌਟ ਵਾਟਰ ਦੇ ਨਾਲ।
ਹੌਟ ਵਾਟਰ ਵਾਸ਼। ਇੱਕ ਵੀ ਦਰਸ਼ਕਾਂ ਵੀ ਇਦੋਂ ਪਹਿਲਾਂ ਕਿਸੇ ਹੋਰ ਕੋਲੇ ਸੀਗਾ ਹਨਾ, ਵੀ ਉਸੇ ਚੱਕ ਭੁਲੇਖੇ 'ਚ ਨਾ ਰਹਿ ਜਿਓ, ਬੰਦੇ ਹੁਣ ਹੋਰ ਆ ਗਏ ਆ।
ਹਾਂਜੀ ਹਾਂਜੀ।
ਹਾਂਜੀ,
ਵੀ ਕਈ ਵਾਰੀ ਹੁੰਦਾ ਨਾ ਪੁਰਾਣੇ ਵਹਿਮ 'ਚ ਤੁਰੇ।
ਆਪਾਂ ਸਾਰਾ ਪੇਂਟ ਪੂੰਟ ਕੀਤਾ, ਸਾਰਾ ਦੁਬਾਰਾ ਕੀਤਾ ਇਹਨੂੰ, ਬਿਲਡਿੰਗ ਨੂੰ ਸਾਰੀ ਨਵੇਂ ਸਿਰੋਂ ਸ਼ੁਰੂ ਕੀਤੀ।
ਹਾਂ ਹਾਂ ਨਵੇਂ ਸਿਰੋਂ ਸ਼ੁਰੂ ਕੀਤੀ ਹੋਈ ਆ। ਆ ਨਾਲ ਹਸਪੀਟਲ ਆ ਗਿਆ, ਇਧਰ ਕੌਸਕੋ ਆ ਗਿਆ, ਨੇੜੇ ਲੋਕੇਸ਼ਨ। ਐਡਰੈਸ ਕੀ ਆ, ਇੱਕ ਵਾਰੀ ਬੋਲ ਦਿਓ ਮਾੜਾ ਜਿਹਾ।
ਪੈਂਤੀ ਦਸ ਬੱਤੀ ਸਟਰੀਟ, ਨਾਰਥ ਈਸਟ Calgary.
ਪੈਂਤੀ ਦਸ ਬੱਤੀ ਸਟਰੀਟ, ਨਾਰਥ ਈਸਟ Calgary.
ਹਾਂਜੀ।
ਤੇ ਹਾਂਜੀ,
ਫੋਨ ਨੰਬਰ ਵੀ
ਫੋਨ ਨੰਬਰ ਆਪਾਂ ਰਿਟਨ ਦੇ ਵਿੱਚ ਥੱਲੇ ਨਾ ਪੱਟੀ ਚਲਾ ਦਿਆਂਗੇ ਉਹ ਵੀ, ਤੇ ਤੁਸੀਂ ਦਰਸ਼ਕੋ ਸੰਪਰਕ ਕਰ ਲਿਓ। ਬਹੁਤ ਵੱਡੀ ਬਿਲਡਿੰਗ, ਇੱਧਰਲੇ ਪਾਸੇ ਸਾਰੇ ਕੰਮ ਇੱਕੋ ਥਾਂ ਤੇ ਹੀ ਹੋ ਜਾਣਗੇ। ਵੀਰ ਜੀ, ਟਾਇਰ ਚੇਂਜ ਕਰਾਉਂਦਾ ਕੋਈ, ਰੈਮ ਚੇਂਜ ਕਰਾਉਂਦਾ, ਫਿਰ ਇਦੋਂ ਬਿਨਾਂ ਐਕਸਟਰਾ ਆਫਰ ਕੀ ਦਿੰਦੇ ਹੋ ਤੁਸੀਂ?
ਆਪਾਂ ਜਿਵੇਂ ਆਪਾਂ ਉਦੋਂ ਐਬਸਫੋਰਡ ਕੀਤਾ ਸੀਗਾ, ਸਾਡੇ ਤਿੰਨਾਂ ਲੋਕੇਸ਼ਨਾਂ 'ਤੇ ਸੇਮ ਹੀ ਆ।
ਜੀ।
ਜਦੋਂ ਆਪਾਂ ਨਵੇਂ ਰੈਮ ਟਾਇਰ ਸੇਲ ਕਰਦੇ ਹਾਂ, ਵਨ ਈਅਰ ਵਾਰੰਟੀ ਹੁੰਦੀ ਉਹਨਾਂ ਦੀ।
ਹੂੰ ਹੂੰ
ਜੇ ਟਾਇਰ ਫਲੈਟ ਵੀ ਹੁੰਦਾ, ਉਹ ਵੀ free free of cost repair ਕਰਦੇ ਲਾਈਫ ਟਾਈਮ ਵਾਸਤੇ।
ਜੀ,
ਅਤੇ ਜਿਹੜੀ ਰੋਟੇਸ਼ਨ ਹੁੰਦੀ ਆ, ਉਹ ਹਰ ਦਸ ਹਜ਼ਾਰ ਕਿਲੋਮੀਟਰ 'ਤੇ ਉਹ ਅਸੀਂ ਫ੍ਰੀ ਕਰਦੇ ਹਾਂ।
ਕੈਂਚੀ ਮਰਾ ਦਿੰਦੇ ਹੋ।
ਹਾਂਜੀ, ਜਿਹੜੀ ਹੁਣ ਆਪਾਂ ਕੈਲਗਰੀ ਆਏ ਹਾਂ ਵੀ ਅੱਜ ਇੱਥੇ ਕੈਲਗਰੀ ਵੀ ਸਾਡੇ ਜਿਹੜੇ ਪ੍ਰਾਈਜ਼ ਆ, ਕੋਈ ਬੀਟ ਨਹੀਂ ਕਰੂਗਾ ਇੱਥੇ, ਉਹਦੀ ਸਾਡੀ ਗਰੰਟੀ ਹੋਊਗੀ।
ਹੂੰ
ਅਤੇ ਨੇਮ ਬ੍ਰੈਂਡ ਟਾਇਰ ਵੇਚਾਂਗੇ ਕਸਟਮਰ ਨੂੰ। ਅਤੇ ਦੂਸਰਾ ਹੈਗਾ ਸੀ ਸੱਤੇ ਦਿਨ ਅਸੀਂ ਉੱਥੇ ਓਪਨ ਆ। car wash ਹੈ ਜਿਹੜਾ ਸਾਡਾ, ਉਹ ਟਵੰਟੀ ਫੋਰ ਆਵਰ ਓਪਨ ਹੈ, ਸਭ ਤੋਂ ਘੱਟ ਰੇਟ 'ਤੇ ਆ।
ਤੇ ਸਭ ਤੋਂ ਘੱਟ ਰੇਟ ਤੇ।
ਬਾਕੀ ਅਸੀਂ ਸਾਰਾ ਅਪਗ੍ਰੇਡ ਕੀਤਾ ਇਹਨੂੰ ਵੀ ਪਹਿਲਾਂ ਇਹ ਕਾਫੀ ਟਾਈਮ ਤੋਂ ਚੱਲਦਾ ਸੀਗਾ, ਬਟ ਅਸੀਂ ਜਦੋਂ ਇੱਥੇ ਆਏ, ਇਹਨੂੰ ਬਾਏ ਕੀਤਾ, ਅਸੀਂ ਸਾਰਾ ਚੇਂਜ ਕੀਤਾ ਟੋਟਲੀ ਏ ਟੂ ਜ਼ੈਡ।
ਹੂੰ ਜੀ ਹੂੰ
ਅਤੇ ਇਹਦੇ ਵਿੱਚ ਕੀ ਆ ਵੀ ਨਵੇਂ ਬਰੱਸ਼ ਆ, ਨਵੀਂ ਤਰ੍ਹਾਂ ਦੇ ਸੋਪ ਆ, ਕੋਈ ਕੈਮੀਕਲ ਇੱਦਾਂ ਦਾ ਨਹੀਂ ਹੈਗਾ ਜਿਹੜਾ ਬਾਡੀ ਨੂੰ ਜਾਂ ਕਲਰ ਨੂੰ ਡੈਮੇਜ ਕਰਦਾ car wash ਦੇ ਵਿੱਚ ਸਪੈਸ਼ਲੀ।
ਹੂੰ
ਅਤੇ ਰੇਟ ਸਾਰਿਆਂ ਨਾਲੋਂ ਘੱਟ ਆ, ਟਾਈਮ ਵੱਧ ਮਿਲਦਾ ਹੈਗਾ ਯੂਜ਼ ਕਰਨ ਵਾਸਤੇ, ਹੌਟ ਵਾਟਰ ਮਿਲਦਾ।
ਬਿਲ
ਅਤੇ ਨਾਲ ਨਾਲ ਇਹਦੇ ਜਿਵੇਂ ਤੁ ਨਾਲ ਨਾਲ ਜਿਵੇਂ ਆਪਾਂ ਟਰੱਕ ਵਾਸ਼ ਦੀ ਗੱਲ ਕਰਦੇ ਹਾਂ, ਟਰੱਕ ਵਾਸ਼ ਦੀ ਬਹੁਤ ਪ੍ਰੋਬਲਮ ਆਉਂਦੀ ਹੈ ਇੱਥੇ ਵੀ ਜਿਵੇਂ ਕਈ ਜਗ੍ਹਾ car wash ਤਾਂ ਹੈਗੇ ਆ ਪਰ ਜਗ੍ਹਾ ਘੱਟ ਹੈਗੀ ਉਹਨਾਂ ਕੋਲੇ, ਵੀ ਟਰੱਕ ਨਿਕਲਣਾ ਜਾਂ ਅੰਦਰ ਵਾੜਨਾ ਥੋੜ੍ਹਾ ਔਖਾ।
ਹੂੰ
ਉਹ ਆਪਣੇ ਕੋਲੇ ਵੱਡਾ ਟਰੱਕ ਵਾਸ਼ ਬਣਿਆ ਹੋਇਆ ਵੀ ਟਰੱਕ ਅੰਦਰ ਲਾਓ, ਪ੍ਰੋਪਰ ਵਾਸ਼ ਕਰੋ, ਸਾਰੇ ਸੋਪ ਅਵੇਲੇਬਲ ਆ ਉੱਥੇ ਵੀ।
ਹੂੰ ਸਹੀ ਹੈ, ਵੱਡੀ ਗੱਲ।
ਹਾਂਜੀ ਹਾਂਜੀ।
ਖੈਰ ਤੁਹਾਡਾ ਬ੍ਰਾਂਡ ਵੀ ਬਣ ਗਿਆ ਨਾ ਖੈਰ ਹੁਣ, ਕਿਉਂਕਿ ਤੁਹਾਡੀ ਸਰਵਿਸ ਕਰਕੇ
ਬਾਕੀ ਹਾਂਜੀ, ਬਸ ਇਹੀ ਆ ਵੀ ਵੀ ਕਹਿ ਲਓ ਵੀ ਭਰਾਵਾਂ ਦਾ ਹੀ ਆ ਆਪਣਾ ਜਿਹੜਾ ਸਹਿਯੋਗ ਮਿਲਦਾ।
ਹਾਂ ਕੋਈ ਲੋਕ ਇੱਜ਼ਤ ਕਰਦੇ ਆ ਅਸਲ 'ਚ, ਮੈਂ ਦੇਖਿਆ ਤੁਹਾਨੂੰ
ਹਾਂਜੀ, ਅਤੇ ਤਾਂ ਹੀ ਆ ਨਾਲ ਹੀ ਹੈ ਨਾ। ਅਤੇ ਟਰਾਈ ਕਰੀਦੀ ਆਪਦੇ ਵੱਲੋਂ ਤਾਂ ਸਾਰਿਆਂ ਨੂੰ ਜਿਵੇਂ ਸਰਵਿਸ ਵਧੀਆ ਦੇਈਏ ਵੀ ਕੋਈ ਨਾਰਾਜ਼ ਹੋ ਕੇ ਨਾ ਜਾਵੇ।
ਜੀ। ਬਿਲਕੁਲ।
ਅਤੇ ਨਾਲ ਨਾਲ ਸਾਡੇ ਕੋਲੇ ਜਿਵੇਂ ਹੁਣ ਆਹ ਤੁਸੀਂ ਦੇਖਦੇ ਆ ਇੱਧਰ U-Haul ਹੈਗਾ, U-Haul ਦੀ ਫਰੈਂਚਾਈਜ਼ ਹੈਗੀ ਆ, ਇਹ ਵੀ ਟਵੰਟੀ ਫੋਰ ਆਵਰ ਖੁੱਲ੍ਹਾ ਹੁੰਦਾ।
ਹੂੰ ਜੀ।
ਇੱਥੇ ਲੋਕਰ ਹੈਗਾ ਵੀ ਜਦੋਂ ਤੁਸੀਂ U-Haul ਕਿਤੋਂ ਵੀ ਤੁਸੀਂ ਲੈ ਕੇ ਆਏ ਆ, ਮੂਵਿੰਗ ਕੀਤੀ ਆ, ਤੁਸੀਂ ਸਾਡੇ ਲੋਕੇਸ਼ਨ 'ਤੇ ਜਦੋਂ ਮਰਜ਼ੀ ਟਵੰਟੀ ਫੋਰ ਆਵਰ ਡਰੋਪ ਕਰਕੇ ਕੀ ਉੱਥੇ ਡਰੋਪ ਕਰ ਸਕਦੇ ਹੋ ਬਾਕਸ ਦੇ ਵਿੱਚ, ਜਦੋਂ ਮਰਜ਼ੀ U-Haul ਸਾਡੇ ਕੋਲੋਂ ਪਿਕ ਕਰ ਸਕਦੇ ਆ।
ਹੂੰ ਹੂੰ ਹੂੰ
ਜਿਹਦੇ ਵਿੱਚ ਛੋਟੇ ਟ੍ਰੇਲਰ ਤੋਂ ਲੈ ਕੇ ਪਿਕਅਪ ਟਰੱਕ ਤੋਂ ਲੈ ਕੇ ਸੈਮੀ ਟਰੱਕ, ਵੱਡੇ, ਸਾਰਾ ਕੁਛ ਸਾਡੇ ਕੋਲ ਅਵੇਲੇਬਲ ਆ ਇੱਥੇ।
ਬਿਲਕੁਲ,
ਹਾਂਜੀ, ਬਾਕੀ ਪਾਰਕਿੰਗ ਸਾਡੇ ਕੋਲ ਬਹੁਤ ਹੈ, ਕੋਈ ਹਾਂਜੀ ਕੋਈ ਹੈ ਨਹੀਂ ਪ੍ਰੋਬਲਮ ਵਾਲੀ ਗੱਲ ਨਹੀਂ।
ਬਹੁਤ ਥਾਂ ਦਾ ਦਾ ਖੁੱਲਾ, ਨਾਲ ਏਅਰਪੋਰਟ ਵੀ ਆ।
ਏਅਰਪੋਰਟ ਲੱਗ ਗਿਆ, ਹੋਸਪਿਟਲ ਲੱਗ ਗਿਆ, ਕੋਸਕੋ ਲੱਗ ਗਿਆ।
ਸਰ ਨਾ ਬਹੁਤ ਪ੍ਰਾਈਮ ਥਾਂ ਕਹਿ ਲਈਏ ਨਾ, ਪ੍ਰਾਈਮ ਲੋਕੇਸ਼ਨ ਵਧੀਆ ਇਹ ਲੋਕੇਸ਼ਨ ਤੇ।
ਹਾਂ ਹਾਂਜੀ ਹਾਂਜੀ। ਇਹ ਹਾਂਜੀ, ਇੱਥੇ ਵੀ ਜਿਵੇਂ ਵੇਟ ਨਹੀਂ ਕਰਨੀ ਪੈਣੀ, ਜਦੋਂ ਕੋਈ ਵੀ ਤੁਹਾਨੂੰ ਟਾਇਰ ਚਾਹੀਦੇ, ਰਿਮ ਚਾਹੀਦੇ, ਟਾਇਰ ਫਲੈਟ ਆ, ਤੁਸੀਂ ਆਓ ਰਾਈਟ ਵੀ ਤੁਹਾਡੀ ਸਰਵਿਸ ਅਸੀਂ ਨਾਲ ਦੀ ਨਾਲ ਤੁਹਾਡਾ ਕਰਕੇ ਕੰਮ ਕਰਕੇ।
ਕਾਸਕੋ ਦੇ ਪ੍ਰਾਈਸਿਸ ਵੀ ਬੀਟ ਆਪਾਂ ਕਰਦੇ।
ਅਤੇ ਬਾਕੀ ਜਿਵੇਂ ਹੁਣ ਵਿਸ਼ਾਲ ਨੇ ਦੱਸਿਆ ਤੁਹਾਨੂੰ ਵੀ ਅਸੀਂ ਪ੍ਰਾਈਸ ਬੀਟ ਕਰਦੇ ਹਾਂ, ਉਹਦੀ ਗਰੰਟੀ ਹੋਊਗੀ।
ਹੂੰ
ਤੁਸੀਂ ਕੋਸਕੋ ਦਾ ਲੈ ਆਓ, ਕੈਨੇਡੀਅਨ ਟਾਇਰ ਤੋਂ ਲੈ ਆਓ, ਓਕੇ ਟਾਇਰ ਤੋਂ ਲੈ ਆਓ, ਜਿੱਥੋਂ ਵੀ ਲੈ ਆਓ, ਪ੍ਰਾਈਸ ਸਾਡੇ ਕੋਲੇ ਪ੍ਰਾਈਸ ਲੈ ਕੇ ਲਿਆਓ, ਪ੍ਰੋਪਰ ਕੋਟੇਸ਼ਨ ਲੈ ਕੇ ਆਓ, ਅਸੀਂ ਉਹਨੂੰ ਬੀਟ ਕਰਕੇ ਦੇਵਾਂਗੇ। ਹਾਂਜੀ ਹਾਂਜੀ, ਬਿਲਕੁਲ ਜੀ।
ਵਾਹ, ਵੱਡੀ ਗੱਲ। ਤੇ thank you ਵੀਰੇ, ਤੁਸੀਂ ਸਮਾਂ ਦਿੱਤਾ, ਧੰਨਵਾਦ ਵੀਰੇ।
ਤੁਸੀਂ ਆਏ ਆ, ਬਹੁਤ ਬਹੁਤ ਧੰਨਵਾਦ ਬਾਈ ਜੀ। ਬਾਕੀ ਹੁਣ ਨਗਰ ਕੀਰਤਨ ਆ ਉਹ ਕੱਲ੍ਹ ਨੂੰ ਇੱਥੇ ਵੀ, ਹਾਂਜੀ, ਉੱਥੇ ਵੀ ਅਸੀਂ ਸੇਵਾ ਦੇਣੀ ਆ।
ਮਿਲਦੇ ਉਹ ਸੋਈ ਚੱਲਣੀ ਹੈ ਤੁਹਾਡੀ ਅੱਡ। ਤੇ thank you ਦੀਪ ਵੀਰੇ, ਸ਼ੁਕਰੀਆ।
ਹਾਂਜੀ।
ਸੋ ਦਰਸ਼ਕੋ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।